Sarbjit sangrurvi ਦੀ ਕਵਿਤਾ। ਤੈਥੋਂ ਗੱਲ ਨਾ ਹੁੰਦੀ ਏ, ਤੈਥੋਂ ਗੱਲ ਨਾ ਹੁੰਦੀ ਏ ਨਾਲ ਕਿਸੇ ਕਦੇ ਕਦੇ। ਤੈਥੋਂ ਗੱਲ ਨਾ ਹੁੰਦੀ ਏ ਨਾਲ ਕਿਸੇ ਕਦੇ ਕਦੇ। ਕਦੇ ਕਦੇ ਖੁੱਲ੍ਹ ਖੁੱਲ੍ਹ ਕੇ, ਕਦੇ ਕਦੇ ਖੁੱਲ੍ਹ ਖੁੱਲ੍ਹ ਕੇ। ਤੈਥੋਂ ਗੱਲ ਨਾ ਹੁੰਦੀ ਏ, ਤੈਥੋਂ ਗੱਲ ਨਾ ਹੁੰਦੀ ਏ। ਲੱਗਦਾ ਤੂੰ ਕੱਲਾ ਹੀ, ਲੱਗਦਾ ਤੂੰ ਕੱਲਾ ਹੀ ਮਰ ਖਪ ਜਾਏਗਾ। ਲੱਗਦਾ ਤੂੰ ਕੱਲਾ ਹੀ ਮਰ ਖਪ ਜਾਏਗਾ। ਕਦੇ।